ਸਾਰੇ ਮੀਡੀਆ ਦੇ ਥਰੂ ਜਿੰਨੇ ਵੀ ਤੁਸੀਂ寒 ਦੇ ਮੌਸਮ ਚ ਆਏ ਹੋ ਤੁਹਾਡੇ ਰਾਹੀਂ ਸਾਰੇ ਮੇਰੇ ਲੁਧਿਆਣੇ ਵਾਸੀਆਂ ਨੂੰ ਬਸ ਬਸ ਹਿਲਦਾ ਤੇ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ 2024 ਦੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਸਿਹਤ ਬਖਸ਼ੇ ਤੇ ਸਾਰਿਆਂ ਨੂੰ ਆਪਸ ਵਿੱਚ ਜਿਹੜਾ ਸਭ ਤੋਂ ਵੱਡਾ ਹੈ ਆਪਸ ਵਿੱਚ ਪ੍ਰੇਮ ਭਾਈਚਾਰਾ ਹੈ ਜਿਹੜਾ ਸਾਡਾ ਉਹ ਬਣਿਆ ਜਾਏ ਬਣਿਆ ਰਹੀ ਇਹੀ ਮੈਂ ਗੁਰੂ ਮਹਾਰਾਜ ਜੀ ਮੁਰੇ ਅ ਮੈਂ ਹੱਥ ਜੋੜ ਕੇ ਉਹਨਾਂ ਨੂੰ ਮੇਰੇ ਰਜੋਈ ਕਰਦਾ ਕਿ ਸਾਡੇ ਲੁਧਿਆਣੇ ਦੇ ਖੁਸ਼ੀਆਂ ਦੇ ਨਾਲ ਸਾਰਿਆਂ ਦੇ ਚਿਹਰੇ ਮੁਸਕਰਾਉਂਦੇ ਰਹਿਣ ਇਸ ਨਵੇਂ ਸਾਲ ਵਿੱਚ ਬਿੱਟੂ ਜੀ ਐ ਜੀ ਪੀ ਸੀ ਵੱਲੋਂ ਅੱਜ ਇੱਕ ਰਜੋਨਾ ਲੈ ਕੇ ਨਹੀਂ ਦੇਖੋ ਮੈਂ ਹੈਰਾਨ ਆ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਐਸ ਜੀ ਪੀ ਸੀ ਦੀ ਜਾਂ ਹੋਰ ਦੀ ਉਹ ਬਹੁਤ ਦੁੱਖ ਵੀ ਹੁੰਦਾ ਇਹ ਗੱਲਾਂ ਸੁਣ ਕੇ ਕਿਉਂਕਿ ਜਿਹਦੀਆਂ ਬੀਤੀਆਂ ਹੁੰਦੀਆਂ ਨਾ ਉਹਨਾਂ ਨੂੰ ਪਤਾ ਹੁੰਦਾ ਤੇ ਜਿਵੇਂ ਤੁਸੀਂ ਇਹ ਗੱਲ ਪੁੱਛੀ ਆ ਮੈਂ ਪਰਸੋਂ ਵੀ ਦੇਖੋ ਮੇਰੇ ਮੇਰੇ ਪਰਿਵਾਰ ਦੇ ਸੰਸਕਾਰ ਉਹ ਵੱਖ ਨੇ ਵੱਖ ਨਹੀਂਗੇ ਉਹ ਪੰਜਾਬ ਨਾਲ ਤੇ ਸਾਡੇ ਦੇਸ਼ ਨਾਲ ਰਲਦੇ ਆ ਇਸ ਕਰਕੇ ਕਦੇ ਵੀ ਮੇਰਾ ਬਾਪੂ ਉਹਦਾ ਸ਼ਹੀਦ ਆਜ਼ਮ ਸਤਾਰ ਬਿਆਨ ਸਿੰਘ ਹੀ ਰਹੂਗਾ ਪਰ ਮੇਰੇ ਬਾਪੂ ਨੇ ਮੇਰੇ ਬਜ਼ੁਰਗ ਨੇ ਮੇਰੇ ਦਾਦਾ ਜੀ ਨੇ ਮੇਰੇ ਗ੍ਰੈਂਡਫਾਦਰ ਨੇ ਇਹ ਸਿਖਾਇਆ ਏ ਵੀ ਕੋਈ ਵੀ ਬਜ਼ੁਰਗ ਆਪਣੇ ਤੋਂ ਵੱਡਾ ਉਹਦੀ ਇੱਜ਼ਤ ਕਰਨੀ ਆ ਉਹਦਾ ਮਾਣ ਕਰਨਾ ਹੈ ਉਹਦਾ ਸਤਿਕਾਰ ਕਰਨਾ ਜੇ ਕੋਈ ਵੱਡੀ ਕੁਰਸੀ ਤੇ ਬੈਠਾ ਜਿਹਨੂੰ ਬਿਠਾਇਆ ਏ ਚਾਹੇ ਆਪਣੀ ਮਿਹਨਤ ਨਾਲ ਬੈਠਾ ਚਾਹੇ ਲੋਕਾਂ ਨੇ ਬਿਠਾਇਆ ਉਹਦੀ ਵੀ ਮਾਣ ਸਤਿਕਾਰ ਉਹਦਾ ਕਰਨਾ ਜਿੰਨਾ ਚਿਰ ਉਹ ਸਹੀ ਆ ਜੇ ਉਹ ਕੋਈ ਗਲਤ ਕਰ ਰਿਹਾ ਤਾਂ ਉਹਦੇ ਖਿਲਾਫ ਝੰਡਾ ਗੱਡਣਾ ਵੀ ਮੈਨੂੰ ਮੇਰੇ ਬਜ਼ੁਰਗ ਨੇ ਬਾਪੂ ਨੇ ਸਿਖਾਇਆ ਹੁਣ ਗੱਲ ਜਿਹੜੀ ਮਜੀਠੀਆ ਸਾਹਿਬ ਨੇ ਕੀਤੀ ਹੈ ਪਤਾ ਨਹੀਂ ਉਹ ਕਿੱਥੋਂ ਆ ਕੇ ਉਸ ਬੰਦੇ ਨੇ ਪਤਾ ਨਹੀਂ ਤਾਂ ਪਹਿਲਾਂ ਵੀ ਸੀਗੇ ਖੈਰ ਪਹਿਲਾਂ ਵੀ ਪਰ ਜਿੰਨਾ ਚਿਰ ਉਹ ਜਦੋਂ ਪਟਿਆਲਾ ਜੇਲ੍ਹ ਚ ਜਦੋਂ ਟਾਈਮ ਲਾਇਆ ਉਸ ਤੋਂ ਬਾਅਦ ਦਿਮਾਗ ਦੀ ਸਲਤਨਾ ਤੋਂ ਖੋ ਚੁੱਕਿਆ ਉਹ ਨਾਰਮਲ ਨਹੀਂ ਗੇ ਉਹ ਚਲੋ ਸਭ ਨੂੰ ਪਤਾ ਹੈ ਤੇ ਦੂਜੀ ਵਾਰੀ ਵੀ ਆ ਜਿਹੜੀ ਉਹ ਵੀ ਤਰੀਕਾਂ ਤੇ ਜਾਂਦੇ ਆ ਆਉਣ ਵਾਲੀ ਆ ਮੈਨੂੰ ਲੱਗਦਾ ਪਰ ਉਹ ਗੁਰੂ ਨੂੰ ਵੀ ਬਹੁਤ ਮੰਨਦੇ ਆ ਆਪਾਂ ਦੇਖਦੇ ਆ ਤਸਵੀਰਾਂ ਕਹਿੰਦੇ ਵੀ ਨੇ ਉਹ ਮੈਂ ਗੁਰੂ ਦਾ ਸਿੱਖ ਆ ਪਰ ਗੁਰੂ ਦਾ ਸਿੱਖ ਵਾਲੀ ਇੱਕ ਵੀ ਜਿਹੜੀ ਯਾਰ ਇੱਕ ਵੀ ਉਸ ਬੰਦੇ ਨੇ ਬਾਣੀ ਚੋਂ ਇੱਕ ਚੀਜ਼ ਵੀ ਤਾਂ ਸਿੱਖੀ ਹੋਵੇ ਹਰ ਇਸ ਮਾਹੌਲ ਜਿੰਨਾ ਖਰਾਬ ਕੀਤਾ ਪਰਿਵਾਰਾਂ ਤੱਕ ਪਹੁੰਚਣਾ ਹੁਣ ਮੈਨੂੰ ਇਹ ਗੱਲ ਕਹਿਣਾ ਵੀ ਇਹ ਬਾਪੂ ਦੀ ਗੱਲ ਕਰਨਾਂ ਮੈਂ ਇੱਕ ਗੱਲ ਦੱਸਾਂ ਇਹ ਜਿਹੜਾ ਮਜੀਠੀਆ ਸਾਹਿਬ ਨੇ ਨਾ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਅਗਲਾ ਕਹਿੰਦਾ ਯਾਰ ਜੇ ਕੋਈ ਜਵਾਬ ਨਹੀਂ ਦਿੰਦਾ ਸ਼ਾਇਦ ਇਹ ਪਤਾ ਨਹੀਂ ਕਮਜ਼ੋਰੀ ਆ ਮੈਂ ਉਹਨੂੰ ਇਹ ਦੱਸਣਾ ਚਾਹੁੰਨਾ ਇੱਕ ਨਾ ਇਹਦੀ ਤਾਂ ਉਹ ਆਦਤ ਆ ਤੁਸੀਂ ਕੋਈ ਵੀ ਪਿੰਡ ਚ ਜਾਂ ਗਲੀ ਚ ਦੇਖੋਗੇ ਕੁਝ ਕੁੱਤੇ ਹੁੰਦੇ ਆ ਉਹ ਜਿਹੜੀ ਵੀ ਗੱਡੀ ਲੰਘਦੀ ਆ ਨਾ ਉਹ ਤਿੰਨ ਚਾਰ ਹੀ ਹੁੰਦੇ ਆ ਉਹ ਜਿਹੜੀ ਵੀ ਗੱਡੀ ਨਿੰਗਦੀ ਆ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਭੱਜਣ ਲੱਗ ਜਾਂਦੇ ਆ ਤੇ ਗੱਡੀ ਤੇ ਸਪੀਡ ਤੇਜ਼ ਹੋਣੀ ਹੋਣੀ ਆ ਤੇ ਜਦੋਂ ਉਹ ਪਿੰਡ 'ਚ ਗੱਡੀ ਆ ਜਿਹੜੀ ਉਹ ਮਗਰ ਭੌਂਕਦੇ ਭੌਂਕਦੇ ਗੱਡੀ ਨਿੰਗ ਜਾਂਦੀ ਆ ਉਹ ਗੱਡੀ ਪਰੇ ਨਿੰਗ ਜਾਂਦੀ ਉਹ ਫੇਰ ਆਪਣੀ ਡਿਊਟੀ ਤੇ ਆ ਜਾਂਦੇ ਆ ਦੂਜੀ ਗੱਡੀ ਆਉਂਦੀ ਆ ਫੇਰ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਉਹ ਗੱਡੀ ਫੇਰ ਅੱਗੇ ਨਿਕਲ ਜਾਂਦੀ ਆ ਇਹ ਮੈਨੂੰ ਲੱਗਦਾ ਆਦਤ ਆ ਜਿਹੜੀ ਕਿਤੇ ਨਾ ਕਿਤੇ ਇਹ ਜਾਨਵਰਾਂ ਵਾਲੀ ਆ ਵੀ ਜਿਹੜਾ ਵੀ ਕੋਈ ਆਉਂਦਾ ਉਹਦੇ ਮਗਰ ਭੌਂਕਣ ਲੱਗਦਾ ਮੁਕਾਬਲਾ ਤਾਂ ਹੁੰਦਾ ਨਹੀਂ ਕਿਉਂਕਿ ਉਹ ਤਾਂ ਗੱਡੀ ਆ ਸਕੂਟਰ ਆ ਟਰੱਕ ਦਾ 바ਸਾ ਉਹ ਤਾਂ ਆਪਣੀ ਸਪੀਡ ਤੇ ਅੱਗੇ ਨਿਕ ਜਾਂਦੀ ਹੈ ਇਹ ਆਪਣਾ ਭੌਂਕ ਪਾਈ ਕਰਕੇ ਪਰ ਆਦਤ ਤੋਂ ਆਦਤ ਤੋਂ ਮਜਬੂਰ ਨੇ ਆਦਤ ਜਾਂਦੀ ਨਹੀਂਗੀ ਉਹ ਫੇਰ ਸਪੀਡ ਦੇਖ ਕੇ ਜਦੋਂ ਨਵੀਂ ਗੱਡੀ ਆਉਂਦੀ ਉਹ ਫੇਰ ਮਗਰ ਲੱਗ ਜਾਂਦੇ ਇਸ ਕਰਕੇ ਮੈਂ ਕਰਨਾ ਹਰਾਣਾ ਇਹ ਬੰਦਿਆਂ ਦਾ ਤਾਂ ਇਹ ਤਾਂ ਤੁਸੀਂ ਕਿਸੇ ਦੀ ਥੋੜਾ ਬਾਪੂ ਕੌਣ ਸੀ ਸਰ ਸਰ ਦਾ ਖਿਤਾਬ ਤੁਹਾਨੂੰ ਕਿਹਨੇ ਦਿੱਤਾ ਸੀ ਥੋੜਾ ਖੂਨ ਦੱਸੋ ਮਿਲਿਟੀਆ ਸਾਹਿਬ ਕਿਹੜਾ ਖੂਨ ਆ ਤੁਸੀਂ ਤਾਂ ਇੱਕ ਸੁਖਵੀਰ ਦੇ ਸਾਲੇ ਹੋ ਤੁਹਾਡੀ ਆਪ ਦੀ ਕੀ ਦੇਣਾ ਪੰਜਾਬ 'ਚ ਦੱਸੋ ਤਾਂ ਸਹੀ ਨਾ ਕੀ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ ਸਵਾਏ ਚਿੱਟੇ ਤੋਂ ਸਭ ਤੋਂ ਵੱਡੀ ਦੇਣ ਤੁਸੀਂ ਸੋਚਦੇ ਹੋ ਇੱਕ ਗਲਤਫਹਿਮੀ ਇਹਨੂੰ ਹੋ ਗਈ ਵੀ ਇੱਕ ਜੇ ਕੇਦਰੀਵਾਲ ਨੂੰ ਤੁਸੀਂ ਕਿਸੇ ਨਾ ਉਹ ਤੋਂ ਮਾਫੀ ਮੰਗਾ ਗਈ ਜਾਂ ਕੋਰਟ 'ਚ ਦੇ ਗਿਆ ਤੇਰਾ ਭਾਈ ਵਾਹ ਨਹੀਂ ਪਿਆ ਮੈਂ ਤਾਂ ਓਪਨ ਚੈਲੰਜ ਕੀਤਾ ਤੂੰ ਆਪਣੇ ਸਾਰੇ ਟੱਬਰ ਸਮੇਤ ਸੁਖਵੀਰ ਸਿੰਘ ਬਾਦਲ ਨੂੰ ਲੁਧਿਆਣੇ ਲਿਆ ਇਲੈਕਸ਼ਨ ਲੜਨ। ਲੱਗ ਜੂ ਪਤਾ ਵੀ ਕੀ ਕਿਸਦੇ ਕੀ ਦਮ ਚ। ਮੈਂ ਅਜ ਵੀ ਕਹਨਾ ਰਾਜਵਾਨੇ ਵਾਲਾ ਇਸ਼ੂ ਤੇ ਤੂੰ ਤੇ ਤੇਰਾ ਜੀਜਾ ਸਾਰੇ ਟੱਬਰ ਨੂੰ ਲੈ ਕੇ ਲੁਧਿਆਣੇ ਆ ਜਾ ਦੋ ਦੋ ਹੱਥ ਕਰ ਲਾਂਗੇ 24 ਦੀ ਇਲੈਕਸ਼ਨ। ਇਹਨਾਂ ਦੀ ਬਹੁਤ ਉਦੋਂ ਹੀ ਪਤਾ ਲੱਗੂ ਨਾ ਬੀਟੂ ਜੀ ਬਹੁਤ ਕਲਾਹਟ ਨਜ਼ਰ ਆਉਂਦੀ ਹੈ ਅਕਾਲੀ ਦਲ ਦੇ ਲੀਡਰਾਂ ਦੀ ਪਹਿਲਾਂ ਹਰ ਸਿਮਰਤ ਬਾਦਲ ਨੇ ਤੁਹਾਡਾ ਨਾਮ ਸੰਸਦ ਦੇ ਵਿੱਚ ਲਿੱਤਾ ਫਿਰ ਬਿਰਸਾ ਸਿੰਘ ਬਲਟੋਆ ਹੁਣ ਵਿਕਰਮਜੀਤ ਸਿੰਘ ਮਜੀਠੀਆ ਕਿ ਵਾਰ-ਵਾਰ ਅਕਾਲੀ ਦਲ ਦੀ ਹਾਰ ਤੋਂ ਬਾਅਦ ਇਹ ਬਹੁਤ ਕਲਾਹਟ ਹੈ ਉਹਨਾਂ ਦੀ ਮੇਰਾ ਨਾਂ ਤਾਂ ਪਿਆਰਾ ਹੈ ਇਹਨਾਂ ਨੂੰ ਵੀ ਚੰਗਾ ਲੱਗਦਾ ਹੈ ਤੇ ਵਾਰ-ਵਾਰ ਮੂੰਹ ਇਹਨਾਂ ਮੂੰਹਾਂ ਤੇ ਇਹਨਾਂ ਦੇ ਆਉਂਦਾ ਹੈ ਤੇ ਇਸ ਕਰਕੇ ਮੈਨੂੰ ਤਾਂ ਖੁਸ਼ੀ ਹੁੰਦੀ ਹੈ ਬਈ ਬਿਲਕੁਲ ਜਦੋਂ ਮੇਰਾ ਨਾਂ ਲੈਂਦੇ ਉਹਨਾਂ ਦੇ ਹਿੱਕ 'ਚ ਤੀਰ ਵੱਜਿਆ ਹੁੰਦਾ ਉਹ ਐਨ ਚੀਕਾਂ ਨਿਕਲਦੀਆਂ ਬੀਬੀ ਦੀਆਂ ਨਿਕਲਦੀਆਂ ਪਾਰਲੀਮੈਂਟ ਹਜੇ ਕਿ ਬਿੱਟੂ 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 ਤਾਂ ਉੱਥੇ ਹੈ ਨਹੀਂ ਤਾਂ ਵੀ ਬਿੱਟੂ ਦਿਖਦਾ ਬੀਬੀ ਨੂੰ ਮਜੀਠੀਆ ਸਾਹਿਬ ਦੀ ਭੈਣ ਨੂੰ ਤੇ ਤੁਹਾਨੂੰ ਵੀ ਇਸ ਕਰਕੇ ਮੈਂ ਤਾਂ ਬਹੁਤ ਮੈਂ ਸਮਝਦਾ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਉਦੋਂ ਵੀ ਜਦੋਂ ਇਹਨਾਂ ਦੀ ਜਾਨ ਨਿਕਲਦੀ ਆ ਉਸ ਵੇਲੇ ਮੈਂ ਫੇਰ ਤਿਆਰ ਹੁੰਨਾ ਅਗਲੀ ਵਾਰੀ ਵੀ ਕੋਈ ਗੱਲ ਨਹੀਂ ਅਸੀਂ ਤਾਂ ਭਾਈ ਗੋਲੀਆਂ ਦਾ ਪ੍ਰਵਾਹ ਨਹੀਂ ਕੀਤੀ ਬੰਬਾਂ ਦੀ ਪ੍ਰਵਾਹ ਨਹੀਂ ਕੀਤੀ ਤੂੰ ਕੀ ਕਰੇਂਗਾ ਗਦਾਰ ਮਜੀਠੀਆ ਸਾਹਿਬ ਜਿਨੇ ਪੰਜਾਬ ਦੀ ਲਹਨਤਾਂ ਪੈਂਦੀਆਂ ਪੰਜਾਬ ਕੋਈ ਮੈਂ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਹੋਈ ਤੇ ਤੁਸੀਂ ਗੁਰੂ ਦੇ ਸਿੱਖ ਗੋਲੀਆਂ ਮਾਰ ਕੇ ਮਾਰੇ ਆ ਆ ਕੌਂਕੇ ਸਾਹਿਬ ਦੀ ਗੱਲ ਚੱਲਦੀ ਹੈ ਨਾ ਤੁਸੀਂ ਗੱਲ ਕੀਤੀ ਕੌਂਕੇ ਸਾਹਿਬ ਦੀ ਜਿਹੜੇ ਜਥੇਦਾਰ ਕੋਈ ਵੀ ਸਰਕਾਰ ਸੀ ਪਰ ਉਸ ਵੇਲੇ ਜਦੋਂ ਸਰਕਾਰ ਸੀ ਉਸ ਵੇਲੇ ਦੇ ਐਸਐਸਪੀ ਤੁਰੰਤ ਬਦਲੇ ਗਏ ਉਸ ਵੇਲੇ ਦੇ ਅਫਸਰ ਬਦਲੇ ਗਏ ਇਹ ਬਿਸ਼ਰਮਾ ਨੂੰ ਤਾਂ ਪੁੱਛੋ ਅੱਜ ਅੱਜ ਸਾਰੇ ਕੌਕੇ ਸਾਹਿਬ ਕੌਕੇ ਸਾਹਿਬ ਸੁੱਤੇ ਪਈ ਸੀ ਉਦੋਂ ਦੇ ਜਦੋਂ ਮੈਨੂੰ ਯਾਦ ਆ ਉਹ ਗੱਲ ਇਹ ਤਾਂ ਯੂਪੀ ਤੋਂ ਆਇਆ ਏ ਇਹਨੂੰ ਤਾਂ ਪਤਾ ਹੀ ਕੁਝ ਨਹੀਂ ਪੰਜਾਬ ਦਾ ਇਹ ਤਾਂ ਬਾਹਰਲਾ ਏ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਤੇ ਤੋੜਾ ਸਾਹਿਬ ਇੱਥੇ ਆ ਕੇ ਰੈਸਟ ਹਾਊਸ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹ ਗੱਲ ਕਿਹਾ ਸੀ ਵੀ ਅਸੀਂ ਜਦੋਂ ਸਾਨੂੰ ਮੌਕਾ ਮਿਲ ਗਿਆ ਅਸੀਂ ਇਨਸਾਫ ਦਿਵਾਵਾਂਗੇ ਅਸੀਂ ਉਹਨਾਂ ਦੀ ਲੜਾਈ ਲੜਾਂਗੇ ਭੋਗ ਜਦਣ ਸੀ ਉੱਥੇ ਇਹ ਕਹਿ ਕੇ ਗਏ ਤੇ ਪਰ ਜਦੋਂ 97 ਚ ਸਰਕਾਰ ਬਣ ਗਈ ਜਦੋਂ ਅਰਸ਼ੀ ਸਾਹਿਬ ਇੱਕ ਕਾਮਰੇਡ ਐਮਐਲਏ ਸੀ ਇਹਨਾਂ ਦੀ ਪਾਰਟੀ ਦੇ ਨਹੀਂ ਸੀ ਅਰਸ਼ੀ ਸਾਹਿਬ ਨੇ ਵਿਧਾਨ ਸਭਾ ਚ ਕੁਐਸਚਨ ਕਰਕੇ ਇਹ ਗੱਲ ਪੁੱਛੀ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਮੁੱਲਾਪੁਰ ਦਾਖੇ ਤੋਂ ਕਿਲਾ ਰੈਪੁਰ ਤੋਂ ਉਦੋਂ ਹਲਕੇ ਦਾ ਨਾਂ ਸੀ ਉੱਥੋਂ ਤੁਸੀਂ ਐਮਐਲਏ ਬਣ ਕੇ ਆਏ ਹੋ ਇਹ ਗੱਲ ਕਹਿ ਕੇ ਆਏ ਹੋ ਤੇ ਅੱਜ ਉਸ ਵੇਲੇ ਜਿਹੜੀ ਰਿਪੋਰਟ ਅੱਜ ਦੱਬੀ ਅੱਜ ਮੈਂ ਹੈਰਾਨ ਆ ਐਸਜੀਪੀਸੀ ਕੀਦੀ ਆ ਐਸਜੀਪੀਸੀ ਮਤਲਬ ਅਕਾਲੀ ਦਲ ਅਕਾਲੀ ਦਲ ਐਸਜੀਪੀਸੀ ਅੱਜ ਪੁੱਛਦੀ ਕਿਉਂ ਨਹੀਂ ਅੱਜ ਦਰਬਾਰ ਸਾਹਿਬ ਇਹ ਤੁਸੀਂ ਉਹਨਾਂ ਦਾ ਭੋਗ ਪਾਇਆ ਤੇ ਉਸੇ ਦਰਬਾਰ ਸਾਹਿਬ ਸੁਖਵੀਰ ਸਿੰਘ ਬਾਦਲ ਮੱਥਾ ਟੇਕਣ ਆਉਂਦੇ ਆ ਉਸੇ ਦਰਬਾਰ ਦਰਬਾਰ ਸਾਹਿਬ ਚ ਹਰਸਿਮਰਤ ਕੌਰ ਮੱਥਾ ਟੇਕਣ ਆਉਂਦੀ ਆ ਉਹਦੇ ਮਜੀਠੀਆ ਸਾਹਿਬ ਆਉਂਦੇ ਨੇ ਜਦੋਂ ਮੱਥਾ ਟੇਕ ਕੇ ਬਾਅਦ ਚੋਂ ਤੁਹਾਡੇ ਦਫ਼ਤਰ ਚ ਬਹਿੰਦੇ ਐ ਐਸਜੀਪੀਸੀ ਦੇ ਤੁਸੀਂ ਤੁਹਾਡੇ ਕੀ ਆ ਜੇ ਐਸਜੀਪੀਸੀ ਦੇ ਪ੍ਰਧਾਨ ਚ ਜਾਣ ਜੇ ਕਾਲਤਖ ਸਾਹਿਬ ਦੇ ਜਥੇਦਰ ਚ ਹਿੰਮਤ ਤਾਂ ਇਹਨਾਂ ਨੂੰ ਉੱਥੇ ਹੀ ਬੰਨੋ ਜਿਵੇਂ ਕਾਲ ਤੱਕ ਸਾਰੇ ਜਥੇਦਾਰ ਨੇ ਬੰਨਿਆ ਸੀ ਉਸ ਵੇਲੇ ਇਹਨਾਂ ਨੂੰ ਬੰਨੋ ਵੀ ਕੌਕੇ ਸਾਹਿਬ ਦੀ ਕਿਉਂ ਤੁਸੀਂ ਰਿਪੋਰਟ ਬੀਪੀ ਤਵਾੜੀ ਨੇ ਦੇਤੀ ਤੇ ਤੁਸੀਂ ਤਿੰਨ ਵਾਰ ਮੁੱਖ ਮੰਤਰੀ ਰਹਲੇ ਤਿੰਨ ਵਾਰ ਮੁੱਖ ਮੰਤਰੀ ਤੇ ਕੀ ਕੀਤਾ ਤੁਸੀਂ ਅੱਜ ਹਸਾਮਤ ਤਾਂ ਦੱਸੋ ਬਉ ਬਉ ਕਰਦੇ ਫਿਰਦੇ ਹੋ ਤੁਹਾਡਾ ਹਾਲ ਤਾਂ ਦੇਖੋ ਤੁਸੀਂ ਕੀ ਕੀਤਾ ਏ ਇੱਕ ਹੋਰ ਸੁਣ ਲਓ ਇਹ ਇਹ ਜਿੰਨੇ ਇਹ ਜਿੰਨੇ ਲੁਟੇਰੇ ਆ ਕੱਲ ਹੀ ਗੱਲਾਂ ਦਸੀਆਂ ਖੋਲ ਕੇ ਇੱਕ ਬਹੁਤ ਵੱਡੇ ਮਾ ਵੱਡਾ ਉਹ ਕਹਿੰਦਾ ਜਿਹੜੇ ਵੀ ਗੁਰਦੁਆਰੇ ਚ ਚੜਾਵਾ ਚੜਦਾ ਸੀ 50 ਲੱਖ ਚੜਾਵਾ ਚੜਦਾ ਸੀ 57 ਲੱਖ ਕੁਦਰਤੀ ਉੱਥੇ ਕੋਈ ਗੁਰਦੁਆਰੇ ਚ ਵਿਵਾਦ ਆ ਗਿਆ ਜਿਹੜੇ ਵੀ ਮੈਂ ਕਹਿੰਦਾ ਰੋਪ ਪਾਉਣਾ ਮੈਂ ਜਿਹੜੇ ਵੀ ਐਸ.ਸੀ.ਪੀ.ਸਾਹਬ ਦੇ ਗੁਰਦੁਆਰੇ ਆ ਜਦੋਂ ਕੋਈ ਉੱਥੇ ਰੌਲਾ ਪੈ ਜਾਂਦਾ ਰিসিਵਰ ਲੱਗਦਾ ਉੱਥੇ ਤਹਿਸੀਲਦਾਰ ਲੱਗਦਾ ਜਾਂ ਹੋਰ ਕੋਈ ਲੱਗਦਾ ਤੇ ਉਦੋਂ ਚੜਾਵਾ ਜਿਹੜਾ ਉਹ ਦੁੱਗਣਾ ਹੋ ਜਾਂਦਾ ਇਹ ਨਹੀਂ ਮਤਲਬ ਵੀ ਉੱਥੇ ਮੱਥਾ ਟੇਕਣ ਵਾਲੇ ਦੁੱਗਣੇ ਆਉਣ ਲੱਗੇ ਨਹੀਂ ਜਿੱਥੇ 57 ਲੱਖ ਰੁਪਈਆ ਬਾਅਦ ਚ ਰਸੀਵਰ ਲਾਉਣ ਤੇ ਤਸਦੀਲਦਾਰ ਲਾਉਣ ਤੇ ਉੱਥੇ 57 ਲੱਖ ਆਇਆ ਉਦੋਂ ਪਿਛਲੇ ਮਹੀਨਿਆਂ ਚ ਕੁੱਲ 7 ਲੱਖ ਰੁਪਈਆ ਆਉਂਦਾ ਸੀ ਹਰ ਐਸਜੀਪੀਸੀ ਦੇ ਗੁਰਦੁਆਰਿਆਂ ਚੋਂ ਇਹਨਾਂ ਦੇ ਵਕੀਲਾਂ ਦੀਆਂ ਫੀਸਾਂ ਇਹਨਾਂ ਦੀਆਂ ਜਿਹੜੇ ਕਾਰੋਬਾਰ ਨੇ ਉਹ ਸਾਰੇ ਗੁਰਦੁਆਰਿਆਂ ਤੋਂ ਚੱਲਦੇ ਆ ਮੈਂ ਕਿਹਾ ਜੀ 골ਕ 골ਕ ਚੋਰਤ ਹੈ ਹੀ ਇਹ ਇਹ ਹਰ ਜਿਹੜਾ ਐਸਜੀਪੀਸ ਦਾ ਗੁਰਦੁਆਰਾ ਉਹ ਸਿੱਧੇ ਦਾ ਸਿੱਧਾ ਪੈਸਾ ਹੈ ਜਿਹੜਾ ਗੋਲਕ ਚੋਂ ਉਹ ਗੋਲਕ ਚੋਂ ਇਹਨਾਂ ਦੇ ਘਰੇ ਨੂੰ ਜਾਂਦਾ ਅੱਗੇ ਕਹਿੰਦੀ ਵੀ ਸੀ ਇੱਕ ਮਾਤਾ ਮੱਥਾ ਟੇਕਣ ਲੱਗੀ ਉਹ ਉਧਰੋਂ ਇਹ ਬਾਦਲ ਸਾਹਿਬ ਆ ਗਏ ਉਹ ਮਾਤਾ ਬੜੀ ਸਿਆਣੀ ਸੀ ਉਹਨੇ ਮੱਥਾ ਜਿਹੜਾ ਗੋਲਕ ਚ ਪਾਉਣਾ ਸੀ ਉਹਨੇ ਜਦੋਂ ਬਾਦਲ ਸਾਹਿਬ ਆ ਬਾਦਲ ਸਾਹਿਬ ਦੇ ਮੂਰੇ ਮੱਥਾ ਟੇਕਤਾ ਉਹ ਕਿਸੇ ਨੇ ਕਿਹਾ ਵੀ ਯਾਰ ਤੁਸੀਂ ਬਾਦਲ ਸਾਹਿਬ ਦੇ ਮੂਰੇ ਮੱਥਾ ਕਿਉਂ ਟੇਕਤਾ ਉਹ ਬੀਬੀ ਬੜੀ ਸਿਆਣੀ ਸੀ ਉਹ ਬੀਬੀ ਕਹਿੰਦੀ ਇਹ ਗੋਲਕ ਚੋ ਵੀ ਤਾਂ ਜਾਣਾ ਤਾਂ ਬਾਦਲ ਦੇ ਘਰੇ ਹੀ ਆ ਇੱਥੇ ਹੀ ਮੱਥਾ ਟੇਕ ਦੋ ਇਸ ਕਰਕੇ ਇਹ ਤਾਂ ਉਹ ਲੋਕ ਨੇ ਤਾਂ ਹੀ ਅੱਜ ਇਹ ਇਹਨਾਂ ਦਾ ਹਾਲ ਆ ਮੈਂ ਬਾਰ-ਬਾਰ ਇਹ ਗੱਲ ਕਹਿਣਾ ਭਈ ਜੋ ਮਜੀਠੀਆ ਸਾਹਿਬ ਜੇ ਤੁਸੀਂ ਜੈਸੀ ਬੋਲਬਾਣੀ ਰੱਖੋਗੇ ਮੈਂ ਪਹਿਲ ਕਦੇ ਕਰਦਾ ਨਹੀਂ ਨਾ ਮੈਂ ਕੀਤੀ ਅੱਜ ਤੱਕ ਜੇ ਤੁਸੀਂ ਠੀਕ ਹੈ ਸਰ ਤੁਸੀਂ ਤਾਂ ਦੇਖਿਆ ਹੀ ਨਹੀਂ ਪੰਜਾਬੀਆਂ ਨੂੰ ਤੁਸੀਂ ਤਾਂ ਬਾਹਰ ਲੇ ਹੂੰ ਇਹ ਤੁਸੀਂ ਬਾਹਰ ਲੇ ਤੇ ਕੇਜਰੀਵਾਲ ਵੀ ਬਾਹਰ ਲਾ ਸੀ ਜਿੰਨਾ ਪੰਗਾ ਤੁਸੀਂ ਪਾ ਲਿਆ ਮੇਰਾ ਤੁਹਾਡੇ ਗਿੱਚੀ ਨੂੰ ਹੱਥ ਜਿੱਦਣ ਪੈ ਗਿਆ ਨਾ ਜਿੱਦਣ ਮੇਰੀ ਵਾਰੀ ਆ ਗਈ ਤਾਂ ਉਸ ਦਿਨ ਦਾ ਸੋਚੋ ਤੁਹਾਡਾ ਬਣੂਗਾ ਕੀ ਮਜੀਠੀਆ ਸਾਹਿਬ ਇਹ ਸੋਚ ਲਓ ਇੱਕ ਤੁਸੀਂ ਚੈਲੰਜ ਕੀਤਾ ਕਿ ਤੁਸੀਂ ਕਹਿੰਦੇ 2024 ਦੀ ਇਲੈਕਸ਼ਨਾਂ ਆਰਪਾਰ ਦੀ ਲੜਾਈ ਲੜਨੀ ਹੈ ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਆ ਕੇ ਇਹ ਇਹ ਨੂੰ ਨਹੀਂ ਚੱਲੇ ਇਹ ਤਾਂ ਜੀਜੇ ਨੂੰ ਕੀਤਾ ਜਿਨ੍ਹਾਂ ਨੂੰ ਵੀ ਕੀਤਾ ਜੇ ਉਹ ਕਹਿਣ ਕਿ ਹਾਂ ਵੀ ਤੁਸੀਂ ਸਾਡੀ ਸੀਟ ਤੇ ਆ ਕੇ ਲੜੋ ਅਸੀਂ ਲੁਧਿਆਣੇ ਕਿਹਾ ਜੇ ਤੁਹਾਡੇ ਦਮ ਹੈ ਤਾਂ ਤੁਸੀਂ ਉੱਥੇ ਆ ਕੇ ਲੜੋ ਤੇ ਮੇਰੇ ਨਾਲ ਗੱਲ ਤਾਂ ਉਹ ਕਰਦੇ ਆ ਨਾ ਰਾਜੂ ਨੇ ਛੁਡਾਉਣ ਦੀ ਮੈਂ ਤਾਂ ਮੈਂ ਉਹਨਾਂ ਦੇ ਖਿਲਾਫ ਤਾਂ ਕੋਈ ਗੱਲ ਕਰ ਕੀਤੀ ਨਹੀਂ ਉਹ ਲੜਾਈ ਤਾਂ ਉਹ ਮੇਰੇ ਨਾਲ ਲੜਦੇ ਆ ਇਸ ਕਰਕੇ ਮੈਂ ਤਾਂ ਉਦੋਂ ਵੀ ਚਲਾ ਗਿਆ ਸੀ ਲਾਲੇਪੁਰ ਉਹਨਾਂ ਵੀ ਲੜਨ ਚਲਾ ਗਿਆ ਸੀ ਮੈਨੂੰ ਕੀ ਆ ਜਾਂ ਤਾਂ ਮੈਂ ਗਿਆ ਨਾ ਹੋਮਾ ਮੈਨੂੰ ਪਾਰਟੀ ਦੇ ਹੁਕਮ ਕਰਤੇ ਮੈਂ ਜਲਾਲਾ ਬਾਦ ਚਲਾ ਗਿਆ ਸੀ ਇਸ ਕਰਕੇ ਮੈਂ ਤਾਂ ਆਪਣੀ ਆਪਣੀ ਸੀਟ ਤੇ ਮੈਂ ਕਹਿ ਰਹੇ ਆ ਵੀ ਇੱਥੇ ਆਵੇ ਜੇ ਜੇ ਦਾਮਾ ਨਾ ਇੱਥੇ ਜਿਹੜਾ ਕਹਿੰਦੇ ਆ ਇਹਦੇ ਲੋਕ ਇੱਥੇ ਦੇ ਦੱਸਣਗੇ ਲੁਧਿਆਣੇ ਵਾਲੇ ਵੀ ਕਿਹਦੇ ਨਾਲ ਨੇ ਲੋਕ Shamla Chandar Building Maintenance Handyman under Jack Trade platform is now available on your local London area. He has more than five years' experience in the same line. He used to work with reputed companies, agencies, as well local builders with brothers. He is professional by plumbing, electrician, masonry work, carpentry. For more information, Please contact him at www.checktrade.com, ID number nine two one seven six zero. Shamla Chandra Kalcenter, call him on this number zero seven four triple eight ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ